DainikSavera 'ਚ ਤੁਹਾਡਾ ਸਵਾਗਤ ਹੈ। ਜਲੰਧਰ ਪੱਛਮੀ ਦੀ ਜਿਮਨੀ ਚੋਣ ਚੱਲ ਰਹੀ ਹੈ, ਪਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੂਰਾ ਪੰਜਾਬ ਹੀ ਚੋਣਾਂ ਦੇ ਰੰਗ 'ਚ ਰੰਗਿਆ ਗਿਆ ਹੋਏ। ਖਾਸ ਕਰ ਪਿਛਲੇ 2 ਦਿਨ ਬੜੇ ਅਹਿਮ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿ ਇੱਥੇ ਰਿਹਾਇਸ਼ ਵੀ ਆਰਜੀ ਰਿਹਾਇਸ਼ ਕਿਰਾਏ ਤੇ ਲਿੱਤੀ ਹੋਈ ਹੈ, ਉਹਨਾਂ ਨੇ ਆਪਣੇ ਪੁਰਾਣੇ ਐਮਐਲਏ, ਜੋ ਕਿ ਹੁਣ BJP ਵੱਲੋਂ ਲੜਦੇ ਨੇ, ਸ਼ੀਤਲ ਅੰਗੁਰਾਲ ਦੇ ਉਹਨੂੰ ਚੈਲੰਜ ਕੀਤਾ ਸੀ ਕਿ ਜੇਕਰ ਤੇਰੇ ਕੋਲ ਮੇਰੇ ਖਿਲਾਫ ਜਾਂ ਮੇਰੇ ਪਰਿਵਾਰ ਦੇ ਖਿਲਾਫ ਕੁਝ ਹੈ ਤਾਂ ਤੂੰ 2 ਦਿਨਾਂ ਦੀ ਵੇਟ ਕਿਉਂ ਕਰ ਰਿਹਾ, ਤੂੰ ਅੱਜ ਕਰ ਦੇ, ਕੱਲ੍ਹ ਕਰ ਦੇ ਖੁਲਾਸੇ। ਤਾਂ ਉਹ ਚੁਣੌਤੀ ਨੂੰ ਕਬੂਲਦਿਆਂ ਸ਼ੀਤਲ ਅੰਗੁਰਾਲ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਇਸ ਵਕਤ, ਉਹਨਾਂ ਨੇ ਅੱਜ ਪੂਰਾ ਜਿਹੜਾ ਹੈ ਮਾਹੌਲ ਗਰਮਾ ਦਿੱਤਾ। ਬਾਬੂ ਜਗਜੀਵਨ ਰਾਮ ਜਿਹੜਾ ਚੌਂਕ ਹੈ, ਉਹਦੇ 'ਚ ਉਹਨਾਂ ਨੇ ਓਪਨ 'ਚ ਜਿਹੜਾ ਹੈ ਉਹ ਇੱਕ ਪੈਨ ਡਰਾਈਵ ਨੁਮਾ ਜਿਹੜੀ ਇੱਕ ਚੀਜ਼ ਹੈ, ਉਹ ਗਿਫਟ ਦੇ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤੀ, ਮੀਡੀਆ ਨੂੰ ਤੇ ਜਨਤਾ ਨੂੰ ਦਿਖਾ ਕੇ। ਉਹਦਾ ਮਜਮੂਨ ਉਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇੱਥੋਂ ਦੇ ਇੱਕ ਐਮਐਲਏ ਦੀ ਕੋਈ ਰਿਕਾਰਡਿੰਗ ਹੈ ਉਹਦੇ 'ਚ। ਸੋ ਕੁੱਲ ਮਿਲਾ ਕੇ ਕਹਿਣ ਦਾ ਕਿ ਜਲੰਧਰ ਦੀ ਜਿਮਨੀ ਚੋਣ ਇਸ ਵਕਤ ਸਭ ਦੀਆਂ ਨਜ਼ਰਾਂ, ਸਭ ਦੀਆਂ ਨਿਗਾਹਾਂ ਇਸ ਤੇ ਬਣੀਆਂ ਹੋਈਆਂ ਨੇ। ਸਾਰੀਆਂ ਪਾਰਟੀਆਂ ਦੇ ਦਿੱਗਜ ਨੇਤਾ ਜਲੰਧਰ ਪਹੁੰਚ ਰਹੇ ਨੇ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ, ਸਾਬਕਾ ਐਮਐਲਏ ਤੇ ਕੋਰ ਕਮੇਟੀ ਦੇ ਮੈਂਬਰ ਕੇਵਲ ਸਿੰਘ ਢਿੱਲੋਂ ਇਸ ਵਕਤ ਜਲੰਧਰ 'ਚ ਨੇ, DainikSavera ਦੇ ਸਟੂਡੀਓ 'ਚ ਨੇ। ਢਿੱਲੋਂ ਸਾਹਿਬ, ਤੁਹਾਡਾ ਜਲੰਧਰ 'ਚ ਵੀ ਸਵਾਗਤ, ਜਲੰਧਰ ਪੱਛਮੀ 'ਚ ਵੀ ਸਵਾਗਤ ਤੇ DainikSavera ਦੇ ਸਟੂਡੀਓ 'ਚ ਵੀ ਸਵਾਗਤ ਜੀ।
Thank you, ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ।
ਜੀ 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 ਪਹਿਲੀ ਟਿੱਪਣੀ ਕੀ ਕਰਨਾ ਚਾਹੋਗੇ ਜੋ ਅੱਜ ਦਾ ਘਟਨਾਕ੍ਰਮ ਵਾਪਰਿਆ ਹੈ?
ਦੇਖੋ, ਅੱਜ ਦੇ ਘਟਨਾਕ੍ਰਮ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜਿਹੜੀ ਗੱਲ ਤੁਸੀਂ ਕਹੀ ਆ ਕਿ ਜਿਮਨੀ ਚੋਣ ਬਾਈ ਇਲੈਕਸ਼ਨ, ਹੁਣ ਇਹ ਬਾਈ ਇਲੈਕਸ਼ਨ ਆ ਗਈ, ਇਸ ਤੋਂ ਪਹਿਲਾਂ ਪਾਰਲੀਮੈਂਟ ਦੀ ਬਾਈ ਇਲੈਕਸ਼ਨ ਸੀ।
ਜੀ,
ਸੋ ਤੁਸੀਂ ਜਲੰਧਰ ਵਾਲੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਜਲਵਾ ਕਰਦੇ ਹੀ ਰਹਿੰਦੇ ਹੋ, ਸੋ ਸਾਨੂੰ ਬੁਲਾਉਂਦੇ ਰਹਿੰਦੇ ਹੋ, ਸੋ ਇਸ ਕਰਕੇ ਸਾਡਾ ਆਉਣਾ ਜਾਣਾ ਜਲੰਧਰ ਬਹੁਤ ਹੁੰਦਾ।
ਜੀ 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 ਜੀ।
ਪਰ ਮੈਂ ਜੋ ਮੇਰਾ ਅਨੁਭਵ ਆ ਪਿਛਲੇ 5 ਦਿਨ ਦਾ, ਮੈਂ ਵੈਸਟ ਦੇ ਵਿੱਚ ਬਹੁਤ ਘੁੰਮਿਆ ਫਿਰਿਆ, ਖਾਸ ਕਰਕੇ 47 ਨੰਬਰ ਵਾਰਡ ਦੇ ਵਿੱਚ।
ਜੀ।
ਉੱਥੇ ਲੋਕਾਂ ਦਾ ਜਿਹੜਾ ਰੁਝਾਨ ਆ ਜੀ, ਲੋਕੀ ਇਹ ਸਮਝਣ ਲੱਗ ਗਏ ਵੀ ਇਹ ਸਰਕਾਰ ਜਿਹੜੀ 2.5 ਸਾਲ ਚੱਲੀ, ਜੋ ਵਾਅਦਾ ਕੀਤਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਹੂੰ।
ਸੋ ਲੋਕਾਂ ਨੇ ਹੁਣ ਇਹ ਕਿਹਾ ਵੀ ਸਾਡੇ ਲਈ ਅਸੀਂ ਉਹ ਸਰਕਾਰ ਨਾਲ, ਨਰਿੰਦਰ ਮੋਦੀ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆ, ਜਿਹਦਾ ਇੱਕ ਕ੍ਰੈਡੀਬਿਲਟੀ ਐਸਟੈਬਲਿਸ਼ ਹੋ ਚੁੱਕੀ ਆ। ਤੁਸੀਂ ਹਿੰਦੁਸਤਾਨ 'ਚ ਦੇਖ ਲਓ, ਚਾਹੇ ਰੋਡ ਨੈਟਵਰਕ ਲਾ ਲਓ, ਚਾਹੇ ਰੇਲਵੇ ਦਾ ਲਾ ਲਓ, ਚਾਹੇ ਏਅਰਪੋਰਟਸ ਦਾ ਲਾ ਲਓ, ਹਰੇਕ ਪੱਖ ਦੇ ਉੱਪਰ ਹਿੰਦੁਸਤਾਨ 'ਚ ਤਰੱਕੀ ਹੋਈ ਆ, ਪਰ ਸਿਰਫ ਪੰਜਾਬ 'ਚ ਨਹੀਂ ਹੋਈ।
ਹੂੰ।
ਪੰਜਾਬ ਦੇ ਉੱਪਰ ਕੀ ਵਧਿਆ, ਤਰੱਕੀ ਕੀ ਹੋਣੀ? ਤਰੱਕੀ ਹੋਈ ਹੈ ਸਿਰਫ ਕਰਜ਼ੇ ਦੀ, 6 ਲੱਖ ਕਰੋੜ ਤੱਕ ਦਾ ਕਰਜ਼ਾ ਹੋ ਗਿਆ। ਬਿਜਲੀ ਮੁਫਤ ਦੇਤੀ, ਕੋਈ ਵੀ ਚੀਜ਼ ਮੁਫਤ ਦੇਣੀ, ਉਹਦੀ ਕਾਸਟ ਕਿੱਥੋਂ ਰਿਕਵਰ ਕਰੋਗੇ? ਇਸ ਵੇਲੇ ਕਰਜ਼ਾ, ਇਸ ਵੇਲੇ ਜਿਹੜਾ ਸੂਬਾ ਉਹ ਕਰਜ਼ੇ ਥੱਲੇ ਡੁੱਬਿਆ ਹੋਇਆ। ਔਰ ਸਭ ਤੋਂ ਵੱਡਾ ਜਿਹੜਾ ਹੈਗਾ ਲਾਅ ਐਂਡ ਆਰਡਰ the situation, ਔਰ ਉਸ ਤੋਂ ਵੀ ਉੱਪਰ ਜਿਹੜੀ ਨਸ਼ਿਆਂ ਦੀ ਫਿਰੌਤੀਆਂ ਦੀ। ਸੂਬਾ ਇਸ ਵੇਲੇ ਤੁਸੀਂ ਖਬਰਾਂ, ਤੁਸੀਂ ਤੱਕ ਚੈਨਲ, ਤੁਹਾਡਾ ਆਪਣਾ ਵੀਡੀਓ, ਤੁਹਾਡਾ ਆਪਣਾ ਟੈਲੀਵਿਜ਼ਨ ਚੱਲਦੇ, ਜਦੋਂ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਕੋਈ ਵੀ ਚੰਗੀ ਨਿਊਜ਼, ਕੋਈ ਡਿਵੈਲਪਮੈਂਟ ਦੀ, ਕੋਈ ਇੰਡਸਟਰੀਲਾਈਜੇਸ਼ਨ ਦੀ, ਕੋਈ ਕਿਸਾਨਾਂ ਦੇ ਭਲੇ ਦੀ, ਕੋਈ ਯੂਥ ਦੇ ਭਲੇ ਦੀ, ਕੋਈ ਗਰੀਬਾਂ ਦੇ ਭਲੇ ਦੀ ਕੋਈ ਗੱਲਬਾਤ ਨਹੀਂ। ਸਿਰਫ ਇਹ ਹੁੰਦਾ ਕਿ ਜੀ ਅੱਜ ਉੱਥੇ ਇਸ ਨੂੰ ਮਾਰਤਾ, ਇਸ ਨੂੰ ਕੁੱਟਤਾ, ਇਹਦੀ ਚੇਨੀ ਲਾਹੀ ਗਈ, ਇਹ ਆਹ ਵਾਕਿਆ ਹੋ ਗਿਆ। ਸੋ ਪੰਜਾਬ ਇੱਕ ਲਾਅਲੈਸਨੈਸ ਸਟੇਟ ਬਣ ਗਈ। ਇਹ ਬੜੀ ਚਿੰਤਾ ਦਾ ਵਿਸ਼ਾ।
ਪਰ Dhillon ਸਾਹਿਬ, ਤੁਸੀਂ ਖੁਦ ਕਿਹਾ ਕਿ ਡਿਵੈਲਪਮੈਂਟ ਨਹੀਂ ਕਰ ਰਹੀ ਸਰਕਾਰ। ਤੁਸੀਂ ਉਸ ਵਿਅਕਤੀ ਨੂੰ ਹੀ ਚੋਣ ਲੜਾ ਰਹੇ ਹੋ, ਜਿਮਨੀ ਚੋਣ, ਜੋ ਕਿ ਇੱਥੋਂ ਦਾ ਆਮ ਆਦਮੀ ਪਾਰਟੀ ਦਾ ਚੁਣਿਆ ਹੋਇਆ ਐਮਐਲਏ ਸੀ, ਜਿਸ ਨੇ ਕਿ ਡਿਵੈਲਪਮੈਂਟ ਕਰਾਉਣੀ ਸੀ। ਜੋ ਬੰਦਾ ਉੱਥੇ ਸਫਲ ਨਹੀਂ ਹੋਇਆ ਤੇ ਤੁਸੀਂ ਉਸ ਨੂੰ ਇਲੈਕਸ਼ਨ ਲੜਾ ਰਹੇ ਹੋ।
ਨਹੀਂ, ਉਹ ਮੈਂ ਦੱਸਣਾ ਚਾਹੁੰਦਾ ਜੀ, ਤੁਹਾਡੀ ਗੱਲ ਦਾ ਬਿਲਕੁਲ ਸਹੀ ਜਵਾਬ ਇਹ ਆ ਕਿ ਉਹ ਆਦਮੀ ਆਦਮੀ ਨੇ ਡਿਵੈਲਪਮੈਂਟ ਨਹੀਂ ਕਰਾਉਣੀ ਹੁੰਦੀ, ਇਹ ਇੱਕ ਸਰਕਾਰ ਨੇ ਕਰਾਉਣੀ ਹੁੰਦੀ। ਜਿਹੜੀ ਮੌਜੂਦਾ ਸਰਕਾਰ ਆ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਸਾਡਾ ਆਦਮੀ ਤਾਂ ਇੱਕ ਬੜਾ ਖਰਾ ਆਦਮੀ ਤੇ ਸਹੀ ਆਦਮੀ, ਸੱਚਾ ਆਦਮੀ ਨਿਕਲਿਆ, ਜਿਹਨੇ ਇੰਨੀ 2.5 ਸਾਲ ਦੀ ਐਮਐਲਏਸ਼ਿਪ ਛੱਡੀ। ਜਦੋਂ ਉਹਨੂੰ ਇਹ ਪਤਾ ਲੱਗਿਆ ਵੀ ਜਿਹੜੇ ਮੈਂ ਵਾਅਦੇ ਕੀਤੇ ਆਪਦੇ ਲੋਕਾਂ ਨਾਲ ਉਹ ਮੇਰੇ ਪੂਰੇ ਨਹੀਂ ਹੋ ਰਹੇ, ਤਾਂ ਮੇਰਾ ਕੱਲ੍ਹ ਨੂੰ ਕੀ ਅਸਰ ਹੋਏਗਾ, ਉਹਨੇ ਇਸ ਕਰਕੇ ਇਸ ਨੂੰ ਛੱਡਿਆ, ਆਮ ਆਦਮੀ ਪਾਰਟੀ ਨੂੰ। ਫਿਰ ਸਾਡੇ ਕੋਲ ਆਇਆ, ਉਹਨੇ ਦੇਖਿਆ ਵੀ ਕਿਹੜੀ ਪਾਰਟੀ ਲੋਕਾਂ ਦਾ ਭਲਾ ਕਰਦੀ ਆ, ਕਿਹੜੇ ਪਾਰਟੀ ਦਾ ਜਿਹੜੀ ਰੂਲ ਕਰ ਰਹੀ ਆ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ, ਤੇ ਉਹ ਪਾਰਟੀ ਨੂੰ ਮੈਂ ਜੁਆਇਨ ਕਰਾਂ ਜਿਹੜੀ ਅਗਾਂਹ ਵਧੂ ਤੇ ਡਿਵੈਲਪਮੈਂਟ ਹੋ।
ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ, ਪੰਜਾਬ ਦੀ ਸਰਕਾਰ ਇਹ ਸੁਨੇਹਾ ਦੇ ਰਹੀ ਹੈ ਲੋਕਾਂ ਨੂੰ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੇਂਦਰ ਦੀ ਸਰਕਾਰ, ਜਿਹੜੀ ਕਿ ਹੁਣ ਤੀਜੀ ਵਾਰ ਰਿਪੀਟ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ, ਉਹ ਜਿਹੜੀ ਡਿਵੈਲਪਮੈਂਟ ਪੰਜਾਬ ਦੀ ਨਹੀਂ ਹੋਣ ਦੇ ਰਹੀ। ਪੰਜਾਬ ਦਾ ਪੇਂਡੂ ਵਿਕਾਸ ਫੰਡ ਦਾ ਪੈਸਾ, ਆਰਡੀਐਫ ਦਾ ਪੈਸਾ, ਹੋਰ ਕਿੰਨੀਆਂ ਹੀ ਉਹ ਅਣਗਿਣਤ ਚੀਜ਼ਾਂ ਨੇ ਜਿਹੜੀਆਂ ਨੇ ਉਹ ਵਾਰ-ਵਾਰ ਕਹਿੰਦੇ ਨੇ ਕਿ ਸਾਨੂੰ ਕੇਂਦਰ ਦੀ ਸਰਕਾਰ ਜਿਹੜੀ ਹੈ ਸਾਡਾ ਹਿੱਸਾ ਨਹੀਂ ਦੇ ਰਹੀ, ਜੀਐਸਟੀ ਦੇ ਹਿੱਸੇ ਦੀ ਗੱਲ ਆ ਜਾਂਦੀ ਹੈ।
ਦੇਖੋ, ਸੌਰੀ, ਮੈਂ ਭਾਈ ਸਾਹਿਬ ਤੁਹਾਨੂੰ ਵਿੱਚੋਂ ਕੱਟ ਰਿਹਾ। ਦੇਖੋ, ਗੱਲ ਇਹ ਆ ਕਿ ਉੱਠਿਆ ਆਪ ਤੁਰਨ ਜਾਵੇ, ਫਿੱਟੇ ਮੂੰਹ ਗੋਡਿਆਂ ਦੇ। ਇਹ ਆਪਣੀ ਪੁਰਾਣੀ ਕਹਾਵਤ ਆ, ਪਿੰਡਾਂ ਚੱਲਦੀ ਆ ਕਿ ਜੇ ਕੋਈ ਚੀਜ਼ ਜਿਵੇਂ ਸੈਂਟਰ ਤੇ ਸਟੇਟ ਦਾ ਸਮਝੌਤਾ ਹੁੰਦਾ। ਹੁਣ 976 ਕਰੋੜ ਮੈਂ 3-4 ਦਿਨ ਦਾ ਸੁਣ ਰਿਹਾ ਕਿ ਇੱਥੋਂ ਸਮਾਰਟ ਸਿਟੀ ਲਈ ਆਇਆ, ਉਹ ਪੈਸੇ ਦਾ ਪਤਾ ਨਹੀਂ ਕਿੱਥੇ ਗਿਆ। ਆ ਮੀਂਹ ਪਿਆ ਕੱਲ੍ਹ, ਘੰਟਾ ਕੁ ਮੀਂਹ ਪਿਆ, ਸਾਰਾ ਤੁਹਾਡਾ ਸ਼ਹਿਰ ਫਲੱਡਡ ਹੋ ਗਿਆ। ਸੋ ਇੱਥੇ ਦੇ ਲੋਕ ਤ੍ਰਹਿ ਤ੍ਰਹਿ ਕਰਦੇ ਆ ਵੀ ਸਾਡੀ ਡਿਵੈਲਪਮੈਂਟ ਕਿੱਥੇ ਗਈ। ਸੋ ਆਰਡੀਐਫ ਦਾ ਜੇ ਕੋਈ ਇਹਦੇ 'ਚ ਕਿਸੇ ਵੀ ਸਟੇਟ ਦਾ ਆਰਡੀਐਫ ਨਹੀਂ ਰੋਕਦੀ, ਸੈਂਟਰ ਸਰਕਾਰ ਦਾ ਹੁੰਦਾ ਵੀ ਸਾਰੇ ਸਟੇਟਾਂ ਨੂੰ ਬਰਾਬਰ ਡੀਲ ਕਰਦੀ ਆ। ਪਰ ਇਹਨਾਂ ਨੇ ਕੋਈ ਉਹਦੇ 'ਚ ਕੋਈ ਨਾ ਕੋਈ ਇਹਨਾਂ ਨੇ ਜਿਹੜੀ ਆਪਣੇ ਵੱਲੋਂ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਵੀ ਕਿੱਥੇ ਖਰਚਾ ਕੀਤਾ, ਕਿਵੇਂ ਕੀਤਾ। ਉਹ ਚੀਜ਼ ਦੇ ਵਿੱਚ ਮੈਂ ਦੇਖਿਆ ਕਿ ਜਿਵੇਂ ਅਸੀਂ ਸੰਗਰੂਰ ਦੇ ਵਿੱਚ ਕਿਹਾ ਸੀ ਏਅਰਪੋਰਟ ਬਣਾਉਣਾ ਸੀ, ਇਹਨਾਂ ਨੂੰ ਕਿਹਾ ਵੀ ਤੁਸੀਂ ਚਿੱਠੀ ਲਿਖੋ ਸੈਂਟਰ।
ਜੀ।
ਮੈਂ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ, ਸੱਤਵੇਂ ਦਿਨ 'ਚ ਮੈਨੂੰ ਜਵਾਬ ਆ ਗਿਆ ਐਵੀਏਸ਼ਨ ਮਿਨਿਸਟਰ ਦਾ ਕਿ ਅਸੀਂ ਸਾਡਾ ਜਿਹੜਾ ਸਮਝੌਤਾ ਸੂਬੇ ਨਾਲ ਆ, ਤੁਸੀਂ ਸਟੇਟ ਵੱਲੋਂ ਸਾਨੂੰ ਇੱਕ ਇਹਦੀ ਰੈਕੁਜੀਸ਼ਨ, ਇੱਕ ਚਿੱਠੀ ਪਾ ਦਿਓ, ਅਸੀਂ ਇਹਨੂੰ ਪ੍ਰੋਸੈਸ ਕਰਾ ਕੇ, ਅਸੀਂ ਆਪ ਚਾਹੁੰਦੇ ਹਾਂ ਕਿ ਨੈਟਵਰਕ ਜਿਹੜਾ ਏਅਰ ਟਰੈਵਲ ਦਾ ਵਧੇ, because ਪਿਛਲੇ ਟਰਮ ਮਾਲਵੇ ਦੇ ਵਿੱਚ ਕੋਈ ਉੱਥੇ ਸਾਡੇ ਨੇੜੇ ਏਅਰਪੋਰਟ ਹੈ ਨਹੀਂ।
ਇਹ ਪਿਛਲੀ ਟਰਮ ਦੀ ਗੱਲ ਹੈ। ਜੀ।
ਪਰ ਅਸੀਂ ਉਹਨੂੰ ਚਿੱਠੀ ਵੀ ਲਿਖੀ, ਮੈਂ ਸਰਦਾਰ ਭਗਵੰਤ ਸਿੰਘ ਜੀ ਨੂੰ, ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਨੂੰ ਮੈਂ ਚਿੱਠੀ ਲਿਖੀ ਕਿ ਤੁਸੀਂ ਜੀ ਇਹਦੀ ਇੱਕ ਰੈਫਰੈਂਸ ਲਿਖ ਕੇ ਚਿੱਠੀ ਲਿਖੋ ਦਿੱਲੀਓ, ਜੇ ਤੁਸੀਂ ਚਾਹੁੰਦੇ ਹੋ, ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਕ੍ਰੈਡਿਟ ਲੈ ਲਓ, ਪਰ ਸਾਡੇ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ। ਸੋ ਇਹ ਜਿਹੜੀ ਸੂਬੇ ਦੀ ਸਰਕਾਰ ਆ ਨਾ ਜੀ, ਇਹਨੂੰ ਇਹ ਸਮਝਣਾ ਚਾਹੀਦਾ ਕਿ ਜਦੋਂ ਸਰਕਾਰਾਂ ਬਣਦੀਆਂ, ਉਹਨਾਂ ਨੂੰ ਬਹੁਤ ਵੱਡਾ ਮੈਂਡੇਟ ਦਿੱਤਾ ਪੰਜਾਬ ਦੇ ਲੋਕਾਂ ਨੇ। ਕੋਈ 92 MLA ਥੋੜ੍ਹੇ ਨਹੀਂ ਹੁੰਦੇ। ਸੋ ਉਹਨਾਂ ਨੂੰ ਬੜੀ ਵੱਡੀ ਇਹਨਾਂ ਉਮੀਦਾਂ ਨੇ। ਸੋ ਉਸ ਉਮੀਦਾਂ ਦੇ ਨਾਲ ਜੇ ਆਪਾਂ ਨਹੀਂ ਕੰਮ ਕਰਾਂਗੇ ਤਾਂ ਇਹ ਲੋਕ ਕੀ ਹੈ ਜੀ, ਆਪ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ, ਇਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਅਰਸ਼ ਤੇ, ਇਹ ਉਹੀ ਲੋਕ ਨੇ ਜਿਹੜੇ ਤੁਹਾਨੂੰ ਫਰਸ਼ ਤੇ। ਹੁਣ ਉਹ ਫਰਸ਼ ਵਾਲੀ ਗੱਲ ਆਈ ਪਈ ਆ, ਤਾਂ ਹੀ ਇਹ ਤੁਹਾਡੇ ਗਲੀਆਂ ਵੀਹੀਆਂ 'ਚ ਹੁਣ ਭੱਜੇ ਫਿਰਦੇ ਆ। ਇਹਨਾਂ ਨੂੰ ਭੱਜਣ ਦੀ ਕੀ ਲੋੜ ਆ? ਜੇ ਕੰਮ ਕੀਤੇ ਹੁੰਦੇ ਤਾਂ ਕੰਮ ਬੋਲਦੇ, ਲੋਕ ਕੰਮ ਦੇ ਆਧਾਰ ਤੇ ਵੋਟਾਂ ਪਾਉਂਦੇ।
ਜੀ, ਜੋ ਮੈਂ ਦੁਬਾਰਾ ਆ ਰਿਹਾ ਜੀ, ਜੋ ਅੱਜ ਦਾ ਘਟਨਾਕ੍ਰਮ ਹੋਇਆ ਉਸ 'ਚ ਤੁਸੀਂ ਕਿਸ ਨੂੰ ਕਿੱਥੇ ਖੜਾ ਦੇਖਦੇ ਹੋ? ਸ਼ੀਤਲ ਅੰਗੁਰਾਲ ਤੇ ਵੀ ਉਂਗਲਾਂ ਉੱਠ ਰਹੀਆਂ ਨੇ, ਜੇਕਰ ਉਹਨਾਂ ਨੇ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਸਵਾਲ ਚੁੱਕੇ ਨੇ ਤਾਂ ਉਹਨਾਂ ਦਾ ਆਪਣਾ ਵੀ ਜਿਹੜਾ ਢਿੱਡ ਢਕਿਆ ਨਹੀਂ ਰਹਿ ਰਿਹਾ, ਉਹਨਾਂ ਤੇ ਵੀ ਵਾਰ-ਵਾਰ ਗੱਲਾਂ ਆ ਰਹੀਆਂ ਨੇ ਕਿ ਆ ਲਾਟਰੀ ਦਾ ਮਾਫੀਆ ਇੱਥੇ, ਹੋਰ ਸੱਟੇ ਦਾ ਮਾਫੀਆ ਹੈ, ਕਿੰਨੀ ਤਰ੍ਹਾਂ ਦੀ ਗੱਲਾਂ ਆ ਰਹੀਆਂ ਨੇ। ਤੁਸੀਂ ਆਪਣੇ ਤੌਰ ਤੇ ਪੜਚੋਲ ਕੀਤੀ ਹੈ ਪਾਰਟੀ ਨੇ?
ਨਹੀਂ, ਅਸੀਂ ਦੇਖੋ, ਮੈਂ ਇਹਦੇ 'ਚ ਜ਼ਿਆਦਾ ਡੂੰਘਾਈ 'ਚ ਨਹੀਂ ਗਿਆ, ਮੈਂ ਲੋਕਲ ਇਹਨਾਂ ਦਾ ਆਪਣਾ ਜੋ ਅਸੀਂ, ਪਰ ਅਸੀਂ ਆਪਣੇ ਕੈਂਡੀਡੇਟ ਨੇ ਜਿਹੜੀ ਗੱਲ ਦੱਸੀ ਕਿ ਉਹਨੂੰ ਥ੍ਰੈਟਨਿੰਗ ਕਾਲਸ ਆਈਆਂ, ਜੋ ਉਹਨਾਂ ਨੇ ਕਿਹਾ ਵੀ ਮੈਂ ਜਨਤਕ ਕਰਾਂਗਾ।
ਜੀ।
ਦੇਖੋ, ਇੱਕ ਜ਼ਿੰਮੇਵਾਰ ਆਦਮੀ ਜਿਹੜਾ ਇੱਕ ਵਾਰੀ MLA ਰਿਹਾ, ਹੁਣ MLA ਦੀ ਇਲੈਕਸ਼ਨ ਲੜ ਰਿਹਾ, ਉਹ ਕੋਈ ਗਲਤ ਗੱਲ ਤਾਂ ਕਹੇਗਾ ਨਹੀਂ। ਜੇ ਉਹਦੇ ਨਾਲ ਕੋਈ ਧੱਕਾ ਹੋਇਆ ਹੋਊ, ਜੇ ਉਹਦੇ ਕੋਲ ਕੋਈ ਇਨਫੋਰਮੇਸ਼ਨ ਹੋਏਗੀ। ਅੱਜ ਉਹਨੇ ਦੇਖੋ, ਇਹਨਾਂ ਨੇ ਕਿਹਾ ਵੀ ਕੱਲ੍ਹ ਪਰਸੋਂ ਕੀ ਤੂੰ ਹੁਣੇ ਹੀ ਆ, ਅੱਜ ਉਹ ਫਿਰ ਚੱਲ ਕਰਕੇ ਬੈਠਾ। ਮੈਂ ਇਹ ਗੱਲ ਕਹਿੰਦਾ ਵੀ ਜੇ ਤੁਹਾਡੇ ਕੋਲ ਉਹਦੀ ਗੱਲ ਆ ਤਾਂ ਆਉਣਾ ਚਾਹੀਦਾ ਸੀ, ਉਹਦੇ ਮੁਕਾਬਲੇ ਜੇ ਕੋਈ ਗੱਲ ਕਹਿੰਦਾ ਤਾਂ ਜਵਾਬ ਦੇ ਕੇ, ਤਾਂ ਕਿ ਇਸ ਗੱਲ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇਹ ਨਿਤਾਰ ਹੋਣਾ ਚਾਹੀਦਾ ਸੀ।
ਜੀ, ਅਸੀਂ ਗੱਲ ਕਰਦੇ ਹਾਂ ਕਿ ਭਾਵੇਂ ਲੋਕ ਸਭਾ ਦੀ ਚੋਣ ਹੁਣੇ-ਹੁਣੇ ਖਤਮ ਹੋਈ ਹੈ ਤੇ ਜ਼ਿਮਨੀ ਚੋਣਾਂ ਅੱਗੇ 4-5 ਜ਼ਿਮਨੀ ਚੋਣਾਂ ਹੋਰ ਪੰਜਾਬ 'ਚ ਆ ਰਹੀਆਂ ਨੇ। ਮੰਨਿਆ ਇਹ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਸਿਰਫ ਤੇ ਸਿਰਫ 2027 ਦੀ ਤਿਆਰੀ ਕਰ ਰਹੀ ਹੈ, ਉਹਦੀ ਐਕਸਰਸਾਈਜ਼ ਕਰ ਰਹੀ ਹੈ। ਕੀ ਪਾਰਟੀ ਦੇ ਤੁਸੀਂ ਕੋਰ ਕਮੇਟੀ ਦੇ ਮੈਂਬਰ ਵੀ ਹੋ, ਮੀਤ ਪ੍ਰਧਾਨ ਵੀ ਹੋ ਪਾਰਟੀ ਦੇ ਪੰਜਾਬ ਦੇ, ਕਿਸ ਪੱਧਰ ਦੇ ਉੱਤੇ ਤਿਆਰੀਆਂ ਚੱਲ ਰਹੀਆਂ ਜੀ 2027 ਦਾ ਟੀਚਾ ਮਿੱਥ ਕੇ?
ਦੇਖੋ, ਮੈਂ ਥੋੜ੍ਹੀ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪੋਲੀਟੀਕਲ ਪਾਰਟੀ ਆ ਜਿਹੜੀ ਡੈਮੋਕ੍ਰੈਟਿਕ ਔਰ ਆਰਗੇਨਾਈਜੇਸ਼ਨ ਦੇ ਵਿੱਚ ਬਹੁਤ ਅੱਗੇ ਆ। ਕੋਈ ਵੀ ਪੋਲੀਟੀਕਲ ਪਾਰਟੀ ਇਹਦਾ ਮੁਕਾਬਲਾ ਨਹੀਂ ਕਰ ਸਕਦੀ।
ਜੀ।
ਹੁਣ ਤੁਸੀਂ ਜਿਹੜੇ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਆ, ਸੰਗਠਨ ਇੰਨਾ ਮਜ਼ਬੂਤ ਆ। ਹੁਣ ਤੁਸੀਂ ਗੁਜਰਾਤ 'ਚ ਲਾ ਲਓ, ਸੱਤਵੀਂ ਵਾਰੀ, ਤੁਸੀਂ ਮੱਧ ਪ੍ਰਦੇਸ਼ 'ਚ ਲਾ ਲਓ, ਜਿੱਥੇ ਇੱਥੇ ਸਰਕਾਰਾਂ ਨੇ ਰਿਪੀਟ ਕਰਦੇ ਆ, ਜਿਹੜੇ ਇਹਦੇ ਵਰਕਰ ਨੇ, ਅਹੁਦੇਦਾਰ ਨੇ, ਸਾਰੇ ਬੜੇ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਜਿਹੜੀ ਗੱਲ ਦਾ ਤੁਸੀਂ ਪੁੱਛਣਾ ਚਾਹੁੰਦੇ ਕਿ 2027 ਦੀ, 2027 ਤਾਂ ਦੀਵਾਰ ਤੇ ਲਿਖਿਆ ਸੀ, ਪੜ੍ਹ ਰਹੇ ਹਾਂ।
ਹਾਂ
ਉਸ ਤੋਂ ਪਹਿਲਾਂ ਹੀ ਜਿਹੜਾ ਇਸ ਵੇਲੇ ਇਹਦੀ ਆਰਗੇਨਾਈਜੇਸ਼ਨ ਦੇ ਵਿੱਚ ਆਰਗੇਨਾਈਜੇਸ਼ਨ ਦਾ ਡਿਸਟ੍ਰਿਕਟ ਪ੍ਰਧਾਨ, ਮੰਡਲ ਪ੍ਰਧਾਨ, ਇਹਨਾਂ ਦੇ ਜਿਹੜੇ ਚੱਲ ਰਹੇ ਆ ਸਾਡੀ ਪਾਰਟੀ ਦੇ, ਉਹਦੇ 'ਚ ਇਹਦੇ ਜਿਹੜੇ ਆਪਣੇ ਬੂਥਾਂ ਦੀਆਂ ਕਮੇਟੀਆਂ ਨੇ, ਹੁਣ ਵੀ ਅਸੀਂ ਦੇਖ ਸਾਰੇ ਜਦੋਂ ਇਲੈਕਸ਼ਨ ਲੜ ਰਹੇ ਹਾਂ, ਇਹ 'ਚ ਇੱਕ ਆਰਗੇਨਾਈਜੇਸ਼ਨ ਦੇ ਮੁਤਾਬਕ ਸ਼ਕਤੀ ਕੇਂਦਰ ਹੋ ਗਏ, ਪੰਨਾ ਪ੍ਰਧਾਨ ਹੋ ਗਏ, ਇੱਕ ਟੀਮ ਵਰਕ ਦੇ ਨਾਲ ਇੱਕ ਆਰਗੇਨਾਈਜੇਸ਼ਨ ਦੇ ਤੌਰ ਤੇ ਸਿਸਟਮੈਟਿਕਲੀ ਇਲੈਕਸ਼ਨ ਲੜੀ ਜਾਂਦੀ ਹੈ, ਤਾਂ ਕਿ ਹਰੇਕ ਕਾਰਿਆਕਰਤਾ ਦਾ ਉਹ 'ਚ ਹਿੱਸੇਦਾਰੀ ਹੁੰਦੀ ਹੈ, ਉਹ ਇਸ ਨੂੰ ਆਪਣੀ ਪਾਰਟੀ ਸਮਝਦਾ ਔਰ ਡਿਸਿਪਲਿਨ ਪਾਰਟੀ ਦੇ ਤੌਰ ਤੇ ਇੱਕ ਬਹੁਤ ਵਧੀਆ ਆਰਗੇਨਾਈਜੇਸ਼ਨ।
ਜੀ
ਦੇਖੋ, ਮੈਂ ਕਾਫੀ ਚਿਰ 35 ਸਾਲ ਮੈਂ ਕਾਂਗਰਸ 'ਚ ਰਿਹਾ, ਪਰ ਮੈਂ ਤੁਹਾਨੂੰ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਵੱਡਾ ਡਿਸਿਪਲਿਨ ਔਰ ਆਰਗੇਨਾਈਜੇਸ਼ਨ ਦੇ ਤੌਰ ਤੇ ਇਹਦਾ ਕੋਈ ਮੁਕਾਬਲਾ ਨਹੀਂ।
ਜੀ, ਪਰ ਜਿਹੜਾ ਲੋਕ ਸਭਾ ਚੋਣਾਂ ਦਾ ਮੈਂਡੇਟ ਹੈ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਿਲਿਆ, ਤਾਂ ਕੀ ਲੱਗਦਾ ਹੈ ਕਿ ਕਾਂਗਰਸ ਨੂੰ ਕਾਂਗਰਸ ਨਾਲ ਟੱਕਰ ਰਹੇਗੀ ਜਾਂ ਆਪ ਨਾਲ ਮੁਕਾਬਲਾ ਕਰਨਾ ਪਏਗਾ? ਇਹ ਤਿੰਨ ਧਿਰੀ ਮੁਕਾਬਲਾ 2027 ਦਾ ਉਲੀਕ ਕੇ ਚੱਲ ਰਹੇ ਹੋ, ਕਿਉਂਕਿ ਤਿਆਰੀਆਂ ਤਾਂ ਹੁਣੇ ਤੋਂ ਤੁਸੀਂ ਖੁਦ ਦੱਸਿਆ ਕਿ ਵੱਡੇ ਪੱਧਰ ਤੇ ਪਾਰਟੀ ਅੰਦਰ।
ਦੇਖੋ, ਗੱਲ ਇਹ ਹੈ ਕਿ ਸਾਡੀ ਜਿਹੜੀ ਚੱਲ ਰਿਹਾ ਨਾ ਜੀ, 2014 ਤੋਂ ਲੈ ਕੇ 2017 ਚ, 2019 ਚ, ਫਿਰ 2022 ਦੀ ਬਾਈ ਇਲੈਕਸ਼ਨਸ, ਉਦੋਂ ਬਾਅਦ ਫਿਰ ਬਾਈ ਇਲੈਕਸ਼ਨ, ਅਸੀਂ ਹਰੇਕ ਵਾਰੀ ਸਾਡਾ ਵੋਟ ਸ਼ੇਅਰ ਵੱਧ ਰਿਹਾ।
ਜੀ ਜੀ ਹਾਂ,
ਅਸੀਂ ਗ੍ਰੈਜੂਅਲੀ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੇ ਹਾਂ। ਅਸੀਂ ਉਸ ਤਰੀਕੇ ਨਾਲ ਚੱਲ ਰਹੇ ਹਾਂ ਕਿ ਤੁਸੀਂ ਦੇਖ ਲੈਣਾ ਕਿ 2027 ਤੱਕ ਮੈਨੂੰ ਨਹੀਂ ਲੱਗਦਾ ਸਰਕਾਰ ਉਦੋਂ ਤੱਕ ਰਹੇਗੀ, ਮੈਨੂੰ ਲੱਗਦਾ 2025 ਤੱਕ ਹੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ,
ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ।
ਹੋਣਗੀਆਂ। ਔਰ ਇਹ ਪੰਜਾਬ ਦੇ ਵਿੱਚ ਚੋਣਾਂ ਵੀ ਹੋਣਗੀਆਂ ਔਰ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਬਣੇਗੀ।
ਦੇਖੋ, ਪੰਜਾਬ ਦੀ ਸਿਆਸਤ ਦੀ ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਦੀ ਗੱਲ ਕਰਨੀ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਤੁਸੀਂ ਖੁਦ ਕਿਹਾ ਕਿ 35 ਸਾਲ ਤਾਂ ਤੁਸੀਂ ਕਾਂਗਰਸ ਨੂੰ ਹੀ ਦਿੱਤੇ ਆ, ਬੜੇ ਸੀਜ਼ਨਡ ਪੋਲੀਟੀਸ਼ੀਅਨ ਤੁਸੀਂ ਹੋ।
ਬਿਲਕੁਲ।
ਅਕਾਲੀ ਦਲ ਦਾ ਜੋ ਹਾਲ ਹੈ, ਹਾਲਾਂਕਿ ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੂੰ ਇਹਦੇ ਪਿੱਛੇ ਜਿਹੜਾ ਹੈ ਸਕ੍ਰਿਪਟ ਰਾਈਟਰ ਤੈਅ ਕਰਕੇ ਚੱਲਦੇ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਪੁਆੜਾ ਪਾ ਕੇ ਬੈਠੀ ਹੋਈ ਹੈ। ਦੋ ਸਵਾਲ ਦੇ ਦੋ ਪੱਖ ਨੇ ਜੀ ਮੇਰੇ ਸਵਾਲ ਦੇ, ਕਿ ਇੱਕ ਤਾਂ ਜੋ ਅਕਾਲੀ ਦਲ ਦੇ ਵਿੱਚ ਚੱਲ ਰਿਹਾ ਹੈ ਉਹ ਪੰਜਾਬ ਦੀ ਸਿਆਸਤ ਲਈ ਮਾਫਕ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਉਹਦਾ ਕੋਈ ਕਿਸੇ ਨੂੰ ਫਰਕ ਨਹੀਂ ਪੈਣਾ ਜਾਂ ਪੰਜਾਬ ਨੂੰ ਫਰਕ ਪੈਣਾ ਹੈ। ਦੂਜਾ ਪਹਿਲੂ ਸਵਾਲ ਦਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਹੈ ਕਿ ਅਕਾਲੀ ਦਲ ਨੂੰ ਖਤਮ ਕਰ ਦਈਏ।
ਨਾ, ਬਿਲਕੁਲ ਨਹੀਂ ਜੀ। ਅਸੀਂ ਦੇਖੋ, ਕੋਈ ਕਿਸੇ ਨੂੰ ਖਤਮ ਨਹੀਂ ਕਰ ਸਕਦਾ, ਆਪਾਂ ਕਿਸੇ ਘਰ ਨੂੰ ਨਹੀਂ ਖਤਮ ਕਰ ਸਕਦੇ। ਐਡੇ ਐਡੀਆਂ ਪਾਰਟੀਆਂ, ਜਿਹੜੀ 100 ਸਾਲ ਤੋਂ ਪੁਰਾਣੀ ਪਾਰਟੀ ਅਕਾਲੀ ਦਲ, ਆਪਦੇ ਘਰੇਲੂ ਕਜੀਆ ਕਲੇਸ਼ ਲਈ, ਲੀਡਰਸ਼ਿਪ ਕਲੇਸ਼ ਲਈ, ਉਹ ਇੱਕ ਅਸੀਂ ਆਪ ਚਾਹੁੰਦੇ ਹਾਂ ਵੀ ਅਕਾਲੀ ਦਲ ਜਿਹੜਾ ਜਿਉਂਦਾ ਰਹੇ, ਤਕੜੀ ਪਾਰਟੀ ਰਹੇ, ਖੇਤਰੀ ਪਾਰਟੀ ਆ, ਇਹਨਾਂ ਦਾ ਆਪਦਾ ਕਾਡਰ ਬਹੁਤ ਸੀ, ਪਰ ਉਹ ਕਾਡਰ ਖਤਮ ਹੋ ਚੁੱਕਿਆ ਕਿਉਂਕਿ ਇਹਨਾਂ ਦੇ ਜਿਹੜੇ ਲੀਡਰਸ਼ਿਪ ਆ ਉਹ ਇੱਕ ਸਟੇਬਲ ਲੀਡਰਸ਼ਿਪ ਨਹੀਂ ਰਹੀ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਡਿਸਿਪਲਿਨ ਦੇ ਵਿੱਚ ਇੱਕ ਹੋਣੀ ਚਾਹੀਦੀ ਆ। ਅਕਾਲੀ ਦਲ ਨੂੰ ਭਾਰਤੀ ਜਨਤਾ ਪਾਰਟੀ ਨੇ ਕਦੇ ਕੋਈ ਖਤਰਾ ਨਹੀਂ। ਇਸ ਤਾਂ ਕਹਿੰਦੇ ਵੀ ਅਕਾਲੀ ਦਲ ਚੱਲੇ। ਜੇ ਮੋਰ ਦਾ ਮੈਰੀਅਰ, ਜਿੰਨੀਆਂ ਪਾਰਟੀਆਂ ਹੋਣਗੀਆਂ ਉਨੀਆਂ ਜ਼ਿਆਦਾ। ਹੁਣ ਤੁਸੀਂ ਕਹਿੰਦੇ ਹੋ ਚਾਰ ਪਾਰਟੀਆਂ, ਇਸ ਤੋਂ ਬਾਅਦ ਪੰਜ ਪਾਰਟੀਆਂ ਹੋ ਗਈਆਂ। ਮੈਨੂੰ ਲੱਗਦਾ 2025 27 ਜਦੋਂ ਪੰਜਾਬ ਦੇ ਵਿੱਚ ਹੋਣੀ ਹੈ, ਇੱਥੇ 4 ਤੋਂ 5 ਕੀ 6 7 ਪਾਰਟੀਆਂ ਇੱਥੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨਗੀਆਂ।
ਜੀ, ਆਖਰੀ ਸਵਾਲ Dhillon ਸਾਹਿਬ, ਤੁਸੀਂ ਜਲੰਧਰ ਵੈਸਟ ਦੇ ਵਿੱਚ ਚੋਣ ਪ੍ਰਚਾਰ 'ਚ ਸ਼ਾਮਲ ਹੋਣ ਆਏ ਹੋ, 4-5 ਦਿਨਾਂ ਤੋਂ ਤੁਸੀਂ ਇੱਥੇ ਹੋ, ਕੀ ਲੱਗਦਾ ਹੈ ਜੀ ਨਤੀਜਾ ਕਿਸ ਤਰ੍ਹਾਂ ਦਾ ਰਹੇਗਾ? 13 ਤਰੀਕ ਨੂੰ ਢੋਲ ਜਿਹੜਾ ਹੈ ਤੁਹਾਡੇ ਦਫ਼ਤਰ ਵੱਜੂਗਾ, ਆਪ ਵਾਲਿਆਂ ਦੇ ਵੱਜੂਗਾ, ਕਾਂਗਰਸ ਵਾਲਿਆਂ ਦੇ ਵੱਜੇ, ਇਹ ਵੀ ਨਾ ਕਿਤੇ ਬੀਬੀ ਸੁਰਜੀਤ ਕੌਰ ਦੇ ਘਰੇ ਨਾ ਵੱਜਣ ਲੱਗ ਜੇ।
ਨਹੀਂ, ਦੇਖੋ, ਗੱਲ ਇਹ ਹੈ ਕਿ good luck to everyone, but ਮੈਂ ਇਹ ਕਹਿਣਾ ਚਾਹੁੰਦਾ ਕਿ ਇਹ 100% ਜਿਹੜੇ ਲੋਕਾਂ ਦੀ ਮੈਂ ਦੇਖ ਰਿਹਾ, ਜਿਵੇਂ ਤੁਸੀਂ ਆਪ ਹੀ ਕਿਹਾ 42,000 ਵੋਟ ਪਹਿਲਾਂ ਸੀਤਲ ਨੂੰ, ਹੀ ਬੜੀ ਮਿਹਨਤੀ ਇਨਸਾਨ ਹੈਗਾ।
ਜੀ ਜੀ।
ਅਸੀਂ ਜੋ ਲੋਕਾਂ ਦੀ ਪਲਸ ਲੋਕਾਂ ਜਾ ਕੇ ਦੇਖ ਕੇ ਆਇਆ, ਲੋਕੀ ਅੱਜ ਡਿਵੈਲਪਮੈਂਟ ਚਾਹੁੰਦੇ ਆ, ਲੋਕੀ ਇੱਕ ਅਮਨ ਸ਼ਾਂਤੀ ਕਾਨੂੰਨ, ਜਿਵੇਂ ਹੁਣ ਉੱਤਰ ਪ੍ਰਦੇਸ਼ ਚ ਲਾ ਲਓ ਆਪਾਂ, ਪੰਜਾਬ ਨੰਬਰ 1 ਹੁੰਦਾ ਸੀ, ਉੱਤਰ ਪ੍ਰਦੇਸ਼ 16ਵੇਂ ਨੰਬਰ ਤੇ ਸੀ ਡਿਵੈਲਪਮੈਂਟ 'ਚ, ਲਾਅ ਐਂਡ ਆਰਡਰ ਦੀ ਬੜੀ ਮਾੜੀ ਹਾਲਤ ਸੀ। ਅੱਜ ਪੰਜਾਬ 16ਵੇਂ ਨੰਬਰ ਤੇ ਆ ਗਿਆ, ਉੱਤਰ ਪ੍ਰਦੇਸ਼ ਦੂਜੇ ਨੰਬਰ ਤੇ ਆ ਗਿਆ। ਸੋ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਜਿਵੇਂ ਉਹ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਹੋਈ ਆ, ਪੰਜਾਬ ਦੇ ਵਿੱਚ ਵੀ ਅਮਨ ਸ਼ਾਂਤੀ ਤੇ ਤਰੱਕੀ ਹੋਵੇ। ਇਸ ਲਈ ਸਾਰੇ ਲੋਕ ਅੱਜ ਵੋਟ ਭਾਰਤੀ ਜਨਤਾ ਪਾਰਟੀ ਨੂੰ ਕਰਨ ਦਾ ਮਨ ਬਣਾ ਚੁੱਕੇ ਆ।
ਅਸੀਂ BJP ਦੇ vice president Punjab Kewal Singh Dhillon, ਜੋ ਕਿ ਕੋਰ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਨਾਲ ਇਹ ਲੰਮੀ ਗੱਲਬਾਤ ਕੀਤੀ ਆ, ਪਰ ਜੋ ਹੈਡਲਾਈਨ ਦੇ ਤੌਰ ਦੇ ਉੱਤੇ ਅਸੀਂ ਸਮੈਲ ਕਰ ਸਕਦੇ ਹਾਂ ਇਸ ਸਾਰੀ ਗੱਲਬਾਤ ਚੋਂ, ਉਹ ਇਹ ਹੈ ਕਿ 2027 ਦੀ ਤਿਆਰੀ ਹੈ, ਸ਼ਾਇਦ 2025 'ਚ ਹੀ ਮੈਚ ਹੋ ਜੇ ਪਹਿਲਾਂ ਹੀ, <laughs> ਸਮੇਂ ਤੋਂ ਪਹਿਲਾਂ। ਸੋ ਬਹੁਤ ਸ਼ੁਕਰੀਆ Dhillon ਸਾਹਿਬ, dainiksavera ਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀ।
Thank you, thank you, ਬਹੁਤ ਧੰਨਵਾਦ ਤੁਹਾਡਾ ਜੀ।
ਜੀ।
Thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।